ਹਾਂਜੀ, ਬੈਠੇ?
ਹਾਂਜੀ, ਬੈਠੀ ਆ।
ਤੇ ਮਾਂ, ਕਿੱਦਾਂ ਵਿਆਹ ਵਿਊ ਦਾ, ਦੀਦੀ ਦਾ ਵਿਆਹ ਲੱਗ ਗਿਆ ਆ ਗਿਆ ਤੇ ਕਹਿਣਾ ਹੋਣਾ ਨੀ ਕਿਸੇ ਨੂੰ?
ਕਹਿਣਾ ਕੀ, ਪੈਸਾ ਤੇ ਹੈ ਨੀ ਘਰ ਕੋਈ ਵੀ, ਤੇ ਕਮੇਟੀ ਤੈਨੂੰ ਪਤਾ ਉਧਰ ਉਹ ਜਿਉਂ ਨੀ ਹਾਂ ਕੋਈ।
ਕੀ ਕਹਿੰਦੀ ਕਮੇਟੀ ਵਾਲੀ?
ਉਹ ਤੇ ਤਰੀਕ ਤੇ ਹੀ ਮਿਲਣੀ ਜਦੋਂ ਮਿਲਣੀ ਕਿਤੇ।
ਤੇ ਉਹਨੂੰ ਕਹਿਣਾ ਸੀ ਵਾਕਿਆ, ਪਰ ਕਮੇਟੀ ਦਾ ਤੇ ਮੁਸ਼ਕਲ ਹੈ ਉਹ ਇਕੱਠੀ ਹੋਊਗੀ ਤੇ ਦਊਗੀ।
ਉਹਨੇ ਤਾਂ ਆਪਣੇ ਹਾਂ, ਇਕੱਠੀ ਹੋਊ ਫਿਰ ਦੇਣੀ ਬਾਪ ਤੇ ਜਦੋਂ ਤਰੀਕ ਆਊਗੀ ਉਦੋਂ ਹੀ ਦੇਣੀ ਆ।
ਠੀਕ ਹੈ। ਤੇ ਉਹ ਦੂਜਾ ਪੁੱਛ ਲੈਣੇ ਸੀ ਕਿਸੇ ਕੋਲੋਂ ਪੈਸੇ, ਫਿਰ ਉਹ ਫਿਰ ਉਹਨੂੰ ਕਮੇਟੀ ਤੋਂ ਫੜ ਕੇ ਉਹਨੂੰ ਦੇ ਦਾਂਗੇ।
ਪੁੱਛਣੇ ਕਿਹਦੇ ਕੋਲ?
ਸ਼ਮਸ਼ੇਰ ਭਾਜੀ ਕੋ ਪੁੱਛ ਲਈਏ, ਫੌਜੀ ਸਾਹਿਬ ਕੋ, ਜੇ ਉਹ ਦੇ ਦੇਣਗੇ ਫਿਰ ਕਮੇਟੀ ਫੜ ਕੇ ਉਹਨਾਂ ਨੂੰ ਦੇ ਦਾਂਗੇ ਫਿਰ ਉਹਨਾਂ ਕੋ।
ਪੁੱਛ ਲੈ ਜੇ ਕਿਤੇ ਚਲੋ ਮਿਲ। ਠੀਕ, ਪੁੱਛ ਲੈ।
ਹੈਂ?
ਪੁੱਛ ਲੈ, ਪੁੱਛ ਲੈ।
ਕਰ ਲੈਂਦੇ ਗੱਲ, ਕੀ ਜਾਂਦੇ।
ਕਰ ਲੈ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ, ਹੋਰ ਕੀ ਕਰੀ ਜਾਂਦੇ?
ਉਹ ਘਰ ਹੈ ਡਿਊਟੀ ਤੋਂ ਆਇਆ।
ਠੀਕ ਹੈ। ਤੇ ਹੋਰ ਤਿਆਰੀਆਂ ਚੱਲ ਰਹੀਆਂ ਵਿਆਹ ਦੀਆਂ?
ਆਹੋ, ਵਿਆਹ ਤੇ ਘਰੋਂ ਮੈਨੂੰ ਦੱਸਣ ਡਏ ਸੀ ਵਿਆਹ ਆਪਣੇ
ਠੀਕ ਹੈ। ਤੇ ਭਾਜੀ, ਮੈਂ ਕਿਹਾ ਬੇਨਤੀ ਏਦਾਂ ਸੀ ਕਿ ਮੈਂ ਤੇ ਮੰਮੀ ਬੈਠੇ ਸੀ ਆਵੇ ਇੱਥੇ ਘਰੇ ਹੀ, ਤੇ ਉਹ ਡਏ ਸੀ ਗੱਲ ਕਰਨ ਵੀ ਉਹ ਕਮੇਟੀ ਜੀ ਤੇ ਕਮੇਟੀ ਵਾਲੀ ਨੇ ਅਜੇ ਲੇਟ ਦੇਣੀ ਤਰੀਕ ਤੇ ਜਿਹੜੀ ਤੇ ਦਿੰਦੀ ਕਮੇਟੀ ਉਹ। ਤੇ ਵਿਆਹ ਵੀ ਉਹ ਕਹਿਣਾ ਸੀ ਤੇ ਮੈਂ ਕਿਹਾ ਪੈਸੇ ਥੋੜੇ ਦੇ ਦਿੰਦੇ, ਮਾਇਆ ਥੋੜੀ ਜਿਹੀ ਹੈਲਪ ਦੀ ਲੋੜ ਸੀ ਤੁਹਾਡੀ। ਪੰਜਾਹ ਹਜ਼ਾਰ ਰੁਪਏ ਦੇ, ਫਿਰ ਕਮੇਟੀ ਉਧਰੋਂ ਮਿਲਦੀ ਹੈ, ਫਿਰ ਤੁਹਾਨੂੰ ਦੇ ਦਾਂਗੇ। ਪੰਦਰਾਂ ਤਰੀਕ ਤੇ ਉਹਨੇ ਕਮੇਟੀ ਦਾ ਭੁਗਤਾਨ ਕਰ ਦੇਣਾ ਵਾ।
ਤੇ
ਆਵਾਜ਼ ਨਹੀਂ ਜੀ ਤੁਹਾਡੀ ਸਹੀ ਆਉਂਦੀ ਭਾਜੀ। ਮੈਂ ਕਿਹਾ ਆਵਾਜ਼ ਨਹੀਂ ਆਉਂਦੀ ਤੁਹਾਡੀ ਸਹੀ।
ਉਹ ਇੱਥੇ ਨਾ ਰੇਂਜ ਘੱਟ ਆ।
ਅੱਛਾ ਜੀ।
ਆਹ ਤੇ ਕੋਈ ਨੀ, ਮੈਂ ਹੀ ਮੈਂ ਤੈਨੂੰ ਕਹਿਣ ਡਿਆ ਵੀ ਮੁਸ਼ਕਲ ਹੋ ਜਾਣਾ ਮੇਰੇ ਕੋਲੋਂ।
ਅੱਛਾ ਜੀ।
ਹਮ।
ਚਲੋ ਵੇਖ ਲਓ, ਜੇ ਤੇ ਮੈਂ ਨਾ ਹੁੰਦਾ ਤੇ ਫਿਰ ਕਮੇਟੀ ਚੁੱਕ ਕੇ ਤੁਹਾਨੂੰ ਦੇ ਦਾਂਗੇ। ਫਿਰ ਕਮੇਟੀ ਚੁੱਕੀ ਆ, ਮਤਲਬ ਵੀ ਮਿਲਣੀ ਆ ਜੇ ਪੰਦਰਾਂ ਤਰੀਕ ਦੇ ਲਾਗੇ ਮਿਲਣੀ ਆ।
ਨਹੀਂ, ਮੁਸ਼ਕਲ ਹੋ ਜਾਣਾ ਵਾ ਐਵੇਂ, ਪਤਾ ਕੀ, ਤੁਹਾਡੇ ਵਿਆਹ ਦਾ ਕੰਮ, ਮੈਂ ਐਵੇਂ ਝੂਠਾ ਲਾਰਾ ਲਾਵਾਂ।
ਅੱਛਾ।
ਆਹੋ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਆਹ।
ਠੀਕ ਹੈ, ਚਲੋ ਠੀਕ ਠੀਕ ਹੈ, ਓਕੇ।
ਠੀਕ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ। ਠੀਕ ਠਾਕ।
ਚਲੋ ਠੀਕ ਹੈ, ਠੀਕ।
ਠੀਕ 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 ਮਨੀ, ਓਕੇ।
ਭਾਜੀ ਤੇ ਕਹਿੰਦੇ ਮੁਸ਼ਕਲ ਹੋ ਜਾਣਾ ਵਾ, ਮੁਸ਼ਕਲ ਆ ਤੇ ਹੁਣ ਫਿਰ
ਹੁਣ ਫਿਰ ਤੂੰ ਕਰ ਜੋ ਕਰਨਾ।
ਨਾਨਕਿਆਂ ਨੂੰ
ਨਾਨਕਿਆਂ ਦੇ ਖਰਚਾ ਆਪ ਬਹੁਤ ਹੋ ਜਾਣਾ, ਖਰਚਾ ਉਹਨਾਂ ਨੇ ਕਿੱਥੋਂ ਦੇਣਾ ਆਪਾਂ ਨੂੰ? ਉਹਨਾਂ ਦਾ ਤੇ ਆਪਣਾ ਬਥੇਰਾ ਵਾ।
ਸਰਪੰਚ ਸਾਹਿਬ ਕੋ ਪੁੱਛ ਲੈਣੇ।
ਸਰਪੰਚ ਕੋ ਕਿਹੜੇ ਮੂੰਹ ਨਾਲ ਜਾਵੇਂਗਾ ਹੁਣ ਤੂੰ? ਉਦੋਂ ਤੇ ਵੋਟਾਂ ਰੀ ਆਖਦੇ ਜੇ ਜੋ ਅਸੀਂ ਨੀ ਪਾਉਣੀਆਂ ਉਹਨੂੰ, ਅਸੀਂ ਨੀ ਜਾਣਾ ਉਹਦੀ ਵੱਲ ਹੁਣ।
ਨਹੀਂ, ਆਪਾਂ ਕਿਹੜਾ ਕਿਹਾ, ਆਪਾਂ ਨੇ ਇਹਨੂੰ ਇਹ ਕਿਹਾ ਵੀ ਪਾਵਾਂਗੇ।
ਹੂੰ।
ਆਪਾਂ ਕੋਈ ਗਲਤ ਥੋੜੀ ਕਿਹਾ ਵਾ। ਆਪਾਂ ਇਹੋ ਕਿਹਾ ਵੀ ਕੋਈ ਨਹੀਂ ਪਾਵਾਂਗੇ, ਆਪਾਂ ਜਵਾਬ ਥੋੜੀ ਦਿੱਤਾ ਸੀ।
ਆਹ ਤੇ ਉਹ ਵੇਖ ਲਾ ਫਿਰ ਹੁਣ, ਜੇ ਚੁੱਕਦਾ ਟੈਲੀਫੋਨ ਤੇ ਠੀਕ ਆ।
ਨਹੀਂ, ਉਹ ਕੋ ਜਾਣਾ ਪੈਣਾ, ਘਰੇ ਹੀ ਜਾਵਾਂਗੇ।
ਜਾਣਾ ਫਿਰ ਵੇਖ ਲਾ, ਮੈਂ ਤੈਨੂੰ ਕਹਿਣ ਡਈ ਕਿ ਵੇਖ ਲਾ।
ਹੈਂ?
ਗੱਲਾਂ ਬਾਤਾਂ ਕਰਾਉਣ ਜਾਣੀਆਂ, ਕਰਾਵਾਂਗੇ ਆਪਾਂ।
ਨਹੀਂ, ਗੱਲਾਂ ਬਾਤਾਂ ਵੀ ਨਾਲੇ ਵਿਆਹ ਕਹਾਂਗੇ, ਨਾਲੇ ਕਹਾਂਗੇ ਵੀ ਵਿਆਹ ਵਾ, ਦਰਸ਼ਨ ਦਿਓ।
ਚੱਲ ਵੇਖ ਲਾ।
ਚਲੋ ਠੀਕ।
ਆਹੋ, ਚੱਲ ਜਾਂਦੇ ਫਿਰ ਆਪਾਂ।
ਚਲੋ ਪੀ ਲਓ ਆ ਚਾਹ ਤੇ ਫਿਰ ਚੱਲ ਜਾਂਦੇ।
ਚਾਹ ਕੀ ਪੀਣੀ, ਮੈਂ ਤੇ ਸੋਚੀ ਪਈ ਰਹਿੰਦੀ ਆ ਕਿ ਕਿਸ ਤਰ੍ਹਾਂ ਸਾਰਨਾ, ਵਿਆਹ ਦੇ ਲਿਆ ਧੀ ਦਾ।
ਹਾਂਜੀ ਸਰਪੰਚ ਸਾਹਿਬ ਜੀ।
ਹਾਂਜੀ ਦੱਸੋ ਜੀ।
ਹਾਂਜੀ, ਕੀ ਹਾਲ ਜੀ?
ਠੀਕ ਹੈ ਜੀ।
ਸਰਪੰਚ ਸਾਹਿਬ।
ਬੰਦਾ ਤਾਰ ਤੇ ਆਏ ਹੋਣੇ, ਆਏ ਤਾਰ ਤੇ, ਦੱਸੋ।
ਕੰਮ ਹੀ ਉਹਨਾਂ ਨਾਲ ਥੋੜ੍ਹਾ ਜਿਹਾ।
ਕੰਮ ਦੱਸੋ, ਕੀ ਕੰਮ ਮੈਨੂੰ ਦੱਸੋ ਨਾ ਕੀ ਕੰਮ।
ਉਹਨਾਂ ਨਾਲ ਵਾ, ਕਿੱਥੇ ਗਏ? ਇੱਥੇ ਹਵੇਲੀ ਕਿ ਘਰੇ ਆ? ਘਰੇ ਗਏ ਆ, ਘਰ ਹੈ ਨਹੀਂ ਆ।
ਕੰਮ ਦੱਸੋ, ਕੰਮ ਕੀ ਹੈ?
ਘਰ ਗਏ ਨਹੀਂ, ਘਰ ਹੈ ਨਹੀਂ ਆ।
ਹੁਣੇ ਆਏ ਆ ਜੀ ਮੇਰੇ ਤੋਂ ਤਾਰ ਤੇ, ਤੁਸੀਂ ਕੰਮ ਦੱਸੋ, ਕੰਮ ਕੀ ਹੈ?
ਮਾੜਾ ਜਿਹਾ ਬੁਲਾ ਦਿਓ, ਕੰਮ ਹੈ ਉਹਨਾਂ ਨਾਲ।
ਆ ਦੋ, ਆ ਦੋ, ਆ ਦੋ, ਆ ਦੋ, ਆ ਦੋ, ਆ ਦੋ, ਆ ਦੋ। ਅੱਛਾ, ਤੁਸੀਂ ਆ ਦੋ, ਤੁਸੀਂ
ਮੈਂ ਇੱਥੇ ਬਾਹਰ
ਨਹੀਂ ਨਹੀਂ, ਇੱਥੇ ਬਹਿ ਜਾਂਦੇ, ਕੋਈ ਨੀ, ਕੋਈ ਨੀ, ਕੋਈ ਨੀ।
ਮਾਰਿਓ ਆਵਾਜ਼ ਸਰਪੰਚ ਸਾਹਿਬ।
ਵਾਹ। ਵੀਰ ਜੀ, ਅੰਤੀ ਆਈ, ਅੰਤੀ, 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 ਅੰਤੀ।
ਆ ਗਿਆ, ਆ ਗਿਆ, ਆ ਗਿਆ, ਮੈਂ ਆ ਗਿਆ।
ਆ ਆ ਦੋ, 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 ਆ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।
ਵਧੀਆ।
ਹੋਰ ਸੁਣਾਓ, ਠੀਕ ਠਾਕ?
ਬਾਈ ਬਾਈ।
ਕੋਈ ਨੀ, ਕੋਈ ਨੀ। ਆ ਲੈ ਲਾ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ ਵਧੀਆ, ਠੀਕ ਠਾਕ। ਹੋਰ ਕਿਵੇਂ ਆਉਣ ਹੋਇਆ?
ਹਾਂ ਬਸ।
ਤੁਹਾਡੇ ਵੱਲ ਅਸੀਂ ਵੱਡੀ ਦੀ ਦਾ ਵਿਆਹ ਦਿੱਤਾ।
ਅੱਛਾ ਅੱਛਾ, ਚਲੋ ਵਧੀਆ, ਵਧਾਈਆਂ ਹੋਣ।
ਸਾਨੂੰ ਵਿਆਹ ਦੀ।
ਤੁਹਾਨੂੰ ਵਧਾਈਆਂ ਬਹੁਤ।
ਕਿੰਨੇ ਕੁ ਦਿਨ ਰਹਿ ਗਏ ਆ?
ਦਿਨ ਤੇ ਥੋੜੇ ਰਹਿ ਗਏ ਆ ਤੇ ਉਹ ਅਸੀਂ ਆਖਿਆ ਸਰਪੰਚ ਸਾਹਿਬ ਨੂੰ ਕਹਿ ਆਈਏ ਵਿਆਹ।
ਅੱਛਾ ਅੱਛਾ। ਠੀਕ ਹੈ।
ਆ, ਚਲੋ ਵਧੀਆ ਵਧੀਆ, ਬਹੁਤ ਵਧੀਆ।
ਕਿਹੜੀ ਜਗ੍ਹਾ?
ਕਦੋਂ ਆ ਕਿ- ਅਹ,
ਕੋਈ ਤਰੀਕ ਤਰੂਕ?
ਤਰੀਕ ਹੈਗੀ ਜੇ ਅਗਲੇ ਮਹੀਨੇ।
ਕਾਰਡ ਕੂਡ ਛਪਾ ਲਏ ਹੋਣੇ ਆ?
ਨਹੀਂ, ਕਾਟ ਨਹੀਂ, ਅਸੀਂ ਆਖਿਆ ਚਲੋ।
ਨਹੀਂ ਨਹੀਂ, ਇਹਦੇ ਚ ਪਾਉਣੇ ਆ।
ਅੱਛਾ
ਅਜੇ ਚ ਪਾਉਣੇ ਨਾਲ ਤੁਹਾਡੇ ਦਾ ਕੰਮ ਆਏ ਇੱਕ ਦਿਨ ਨਾਲ ਵਿਆਹ ਦਾ ਸੁਣਿਆ, ਅਗਲੇ ਮਹੀਨੇ ਦੇ ਹੈਗਾ ਸਤਾਈ ਤਰੀਕ ਦਾ, ਮਹੀਨਾ ਡੇਢ ਕੁ ਮਹੀਨਾ ਹੈਗਾ ਜੀ।
ਅੱਛਾ, ਆਹ ਡੇਢ ਮਹੀਨਾ ਆਇਆ ਵੇ ਜਦੋਂ ਵਿਆਹ ਰੱਖ ਦਈਏ।
ਹਾਂਜੀ, ਨਾਲੇ ਵਿਆਹ ਕਹਾਈਏ ਤੇ ਨਾਲੇ ਮੈਂ ਕਿਹਾ
ਕੰਮ ਹੀ ਥੋੜਾ ਜਿਹਾ ਕਰ ਬੇਨਤੀ।
ਕੰਮ ਛੋਟਾ ਜਿਹਾ ਤੇ
ਹਾਂਜੀ ਹਾਂਜੀ, ਕੋਈ ਨਹੀਂ, ਦੱਸੋ।
ਅਸੀਂ ਗੁੱਡੀਆ ਦਾ ਵਿਆਹ ਦਿੱਤਾ ਵਾ।
ਅੱਛਾ।
ਸਾਨੂੰ ਕਮੇਟੀ ਵਾਲੇ ਨੇ ਲੇਟ ਦੇਣੀ ਆ।
ਉਹ ਲੱਖ ਰੁਪਏ ਦੀ ਕਮੇਟੀ ਆ।
ਤੇ ਸਾਡੀ ਮਦਦ ਕਰੋ ਫਿਰ ਅਸੀਂ।
ਅੱਛਾ
ਤੇ ਕਮੇਟੀ ਲੱਖ ਕੁ ਰੁਪਏ ਦੀ,
ਅੱਛਾ,
ਹਾਂਜੀ।
ਉਹ ਅਜੇ ਦਸ ਪੰਦਰਾਂ ਦਿਨ ਰਹਿੰਦੇ ਦੇਣ ਨੂੰ।
ਆਹ ਤੇ ਵੀ ਡੇਢ ਮਹੀਨਾ ਪਿਆ ਤਾਂ ਹਾਂ, ਕੋਈ ਗੱਲ ਨਹੀਂ ਆ।
ਉਹ ਫਿਰ ਵਿਆਹ ਵੀ ਕਹਿਣਾ ਸੀ ਨਾ, ਤੇ ਫਿਰ ਤੁਹਾਨੂੰ ਪਤਾ ਕਾਰਡ ਕੂਡ ਚ ਪਾਉਣੇ, ਡੱਬੇ ਡੁੱਬੇ ਖੜਨੇ, ਇੱਥੇ ਜਾਣਾ।
ਹਾਂ।
ਤੁਸੀਂ ਆਖਿਆ ਚੱਲ ਤੁਹਾਡੇ ਕੋਲ ਥੋੜੀ ਹੈਲਪ ਲੈ ਲੈਂਦੇ ਹਾਂ ਤੇ ਫਿਰ ਤੁਹਾਨੂੰ ਕਮੇਟੀ ਮਿਲਦੀ ਤੇ ਦੇ ਦਿੰਦੇ ਆ।
ਕਿੰਨੇ ਕੁ ਦੀ ਲੋੜ ਹੈ?
ਉਹਨੂੰ ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਾ ਤੇ ਪੰਜਾਹ ਹਜ਼ਾਰ ਰੁਪਇਆ ਚਾਹੀਦਾ ਸੀ। ਲੱਖ ਦੀ ਕਮੇਟੀ ਆ ਤੇ ਘਾਟਾ ਵੀ ਥੋੜਾ ਜਿਹਾ ਪਿਆ ਵਾ, ਅੱਠ ਹਜ਼ਾਰ ਘਾਟਾ।
ਨਹੀਂ, ਇਹ ਜਿਹੜੇ ਆਪਾਂ ਡੱਬਿਆਂ ਲਈ ਆਪਾਂ ਨੂੰ ਪੈਸੇ ਚਾਹੀਦੇ ਆ, ਉਹ ਤੁਸੀਂ ਪੈਂਤੀ ਚਾਲੀ ਹਜ਼ਾਰ ਦਾ ਖਰਚਾ ਪਾ।
ਆਹੋ, ਫਿਰ ਤੁਹਾਨੂੰ ਪਤਾ ਛੁੱਟੀਆਂ ਛੱਟੀਆਂ ਹੋਣੀਆਂ ਵਾ, ਮੋਟਰਸਾਈਕਲ ਤੇ ਜਾਣਾ ਆਉਣਾ, ਦਿਹਾੜੀਆਂ ਛੁੱਟੀਆਂ, ਪੈਸੇ ਚਾਹੀਦੇ ਕੋਲ।
ਪਤਾ ਕੀ ਆ ਫਿਰ ਫਿਰ ਆਪ ਵੀ ਦਿੰਦੇ ਲੋਕੀ ਡੱਬੇ, ਫਿਰ ਦੇਣੇ ਪੈਂਦੇ ਡੱਬੇ ਵੀ ਫਿਰ ਜਿਨ੍ਹਾਂ ਨੇ ਦਿੱਤੇ ਆ।
ਆਹੋ।
ਉਹ ਨਹੀਂ, ਇਹ ਨਾ ਆਪਾਂ ਖਰਚਿਆਂ ਤੇ ਕੰਟਰੋਲ ਕਰੀਏ। ਕੋਈ ਗੱਲ ਨਹੀਂ ਆ, ਪੈਸਿਆਂ ਦੀ ਨਹੀਂ ਗੱਲ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਪੈਸਿਆਂ ਤੋਂ ਪੈਸੇ ਅਸੀਂ ਦੇ ਦਾਂਗੇ। ਉਹ ਤੇ ਮੰਨ ਲਓ ਤੁਸੀਂ ਉਧਾਰੇ ਲੈਣੇ ਆ, ਕਮੇਟੀ ਚੁੱਕੋਗੇ ਤੇ ਦੇ ਦੋਗੇ ਹੈ।
ਆਹੋ, ਕਮੇਟੀ ਚੁੱਕੀ ਆ, ਚੁੱਕੀ, ਉਹ ਦੇਣੀ ਉਹਨੇ ਇਕੱਠੀ ਕਰਕੇ।
ਹਾਂ, ਪਰ ਮੈਂ ਤੁਹਾਨੂੰ ਇਹ ਕਹਿੰਦਾ ਵੀ ਆਪਾਂ ਇਹਨਾਂ ਖਰਚਿਆਂ ਤੇ ਕੰਟਰੋਲ ਕਿਉਂ ਨਹੀਂ ਕਰਦੇ? ਜਿਹੜੇ ਆਪਾਂ ਡੱਬੇ ਵੰਡਦੇ ਫਿਰਦੇ ਆ, ਕਾਰਡ ਛਪਾਉਣੇ ਆ ਕਿੰਨੇ ਕਿੰਨੇ, ਫਿਰ ਆਉਂਦੇ ਜਾਂਦੇ ਆ, ਕੋਈ ਨੁਕਸਾਨ ਵੀ ਹੋ ਸਕਦਾ ਰਸਤੇ 'ਚ, ਹੈ ਕਿ ਨਹੀਂ?
ਹੂੰ।
ਨਾਲੇ ਫਜ਼ੂਲ ਦਾ ਖਰਚਾ ਵਾ।
ਤੇ ਇਹ ਫਜ਼ੂਲ ਦਾ ਖਰਚਾ। ਅਸੀਂ ਦੋ ਵਿਆਹ ਕੀਤੇ ਆ, ਮਤਲਬ ਅਸੀਂ ਆਪਣੇ ਦੋ ਵਿਆਹ ਕੀਤੇ ਆ,
ਦੋ ਬੱਚਿਆਂ ਦੇ ਕੀਤੇ ਆ, ਕੁੜੀ ਮੁੰਡੇ ਦੇ।
ਹੂੰ।
ਤੇ ਉਹਨਾਂ ਦੇ ਹਿਸਾਬ ਲਾ ਲਾ ਵੀ ਅਸੀਂ ਕੋਈ ਲੱਡੂ ਨਹੀਂ ਲੈ ਕੇ ਗਏ, ਮਤਲਬ ਡੱਬੇ ਨਹੀਂ ਵੰਡੇ, ਨਾ ਕੋਈ ਕਾਰਡ ਛਪਾਇਆ। ਇੱਕ ਵਿਆਹ ਇੱਕ ਵਿਆਹ ਦਾ ਇੱਕ ਕਾਰਡ ਛਪਾਇਆ, ਉਹ WhatsApp ਤੇ ਪਾਇਆ ਆਪਣੇ ਮੋਬਾਈਲ ਤੇ, ਸਾਰੇ ਰਿਸ਼ਤੇਦਾਰਾਂ ਨੂੰ ਪਾਤਾ। ਸਾਰੇ ਇੱਥੇ ਵੀ ਜਿੰਨੇ ਸੀ ਨਾ, ਉਹਨਾਂ ਨੂੰ ਇਸ ਤਰ੍ਹਾਂ ਮਿਲ ਕੇ ਵੀ ਕਹਿ ਦਿੱਤਾ ਤੇ ਕਿਸੇ ਨੂੰ ਕੋਈ ਡੱਬਾ ਨਹੀਂ ਦਿੱਤਾ।
ਤੇ ਕੋਈ ਵੀ ਸਾਡਾ ਰਿਸ਼ਤੇਦਾਰ ਰਿਹਾ ਨਹੀਂ ਆ, ਸਾਰੇ ਫੋਨ ਤੇ ਆਏ ਆ।
ਹਾਂ, ਫੋਨ ਤੇ ਆਏ ਆ।
ਕਿਸੇ ਰਿਸ਼ਤੇਦਾਰ ਨੇ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਨਹੀਂ ਆਉਣਾ।
ਉਹਨਾਂ ਨੂੰ ਅਸੀਂ ਪਤਾ ਕੀ ਕਿਹਾ ਸੀ? ਉਹਨਾਂ ਨੂੰ ਅਸੀਂ ਇਹ ਕਿਹਾ ਸੀ ਵੀ ਇਸੇ ਤਰ੍ਹਾਂ ਹੀ ਤੁਹਾਂ ਸਾਨੂੰ ਕਹਿਣਾ ਵਾ, ਸਾਨੂੰ ਵੀ ਡੱਬੇ ਦੀ ਲੋੜ ਨਹੀਂ ਆ ਜਾਂ ਆ ਕੇ ਕਹਿਣ ਦੀ ਲੋੜ ਨਹੀਂ, ਜੇ ਤੁਸੀਂ ਫੋਨ ਕਰ ਦੋਗੇ ਤਾਂ ਅਸੀਂ ਫੋਨ ਤੇ ਤੁਹਾਡੇ ਵਿਆਹ ਆਵਾਂਗੇ।
ਠੀਕ।
ਯਾਰ ਇਹਨਾਂ ਨੂੰ ਖਰਚਿਆਂ ਨੂੰ ਘਟਾਉਣਾ ਵਾ ਆਪਾਂ। ਅਸੀਂ ਦੋ ਵਿਆਹ ਇਸ ਤਰ੍ਹਾਂ ਕੀਤੇ ਆ, ਕੋਈ ਕਿਤੇ ਆਏ ਗਏ ਨਹੀਂ ਆ। ਟੈਕਨੋਲੋਜੀ ਦਾ ਫਾਇਦਾ ਕੀ ਹੋ ਗਿਆ ਸਾਨੂੰ?
ਯਾਰ ਇਹ ਗੱਲ ਹੈ।
ਆਪਾਂ ਕਹਿੰਦੇ ਤੇ ਹੈਗੇ ਆ ਵੀ ਟੈਕਨੋਲੋਜੀ ਬੜੀ ਹੋ ਗਈ ਅੱਜ ਕੱਲ।
ਘਰੇ ਤੇ ਆਪਾਂ ਸੌ ਰੁਪਈਏ ਦੇ ਜਿਹੜਾ ਚਾਰਜ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ, ਉਹ ਚੋਂ ਹੀ ਆਪਾਂ ਸਾਰਿਆਂ ਜੀਆਂ ਨੂੰ ਕਹਿਣਾ ਇਹਨਾਂ ਵਾ।
ਹੂੰ।
ਓਦਾਂ ਆਪਾਂ ਜਿਹੜੀ ਜਗ੍ਹਾ ਜਾਵਾਂਗੇ ਡੱਬਾ ਲੈ ਕੇ ਜਾਵਾਂਗੇ।
ਹੂੰ।
ਹਜ਼ਾਰ ਰੁਪਈਆ ਆਪਾਂ ਖੁਦ ਖਰਚਾ ਕਰਕੇ ਜਾਵਾਂਗੇ, ਹਜ਼ਾਰ ਪੰਦਰਾਂ ਸੌ ਰੁਪਈਆ ਅਗਲਾ ਖਰਚਾ ਹੋਣਾ, ਉਹਨੇ ਤੁਹਾਨੂੰ ਚਾਹ ਬਣਾਉਣਾ, ਰੋਟੀ ਖਵਾਉਣੀ ਆ, ਕਿੰਨਾ ਖਰਚਾ ਆਉਣਾ ਅਗਲੇ ਦਾ।
ਹੂੰ। ਹੂੰ।
ਇਹ
ਅਰੇ ਪੈਂਤੀ ਚਾਲੀ ਹਜ਼ਾਰ ਦਾ ਰੋਟੀ ਪਾਣੀ ਬਣ ਜਾਂਦਾ ਵਧੀਆ।
ਬਣ ਜਾਂਦਾ ਵਾ। ਤੇ ਨਾਲੇ ਤੁਸੀਂ ਜਾਓਗੇ, ਤੁਹਾਡਾ ਵੀ ਕੰਮ ਖਲੋਣਾ ਵਾ। ਤੂੰ ਵੀ ਬਾਊ ਆਪਣੀ ਦਿਹਾੜੀ ਭੰਨੇਗਾ, ਮਿਸਤਰੀ ਹੈਗਾ ਤੂੰ ਹੈਂ, ਤੇ ਤੇਰੀ ਮੰਮੀ ਵੀ ਕੰਮ ਛੱਡ ਕੇ ਜਾਊਗੀ, ਤੇ ਕੋਈ ਫਾਇਦਾ ਥੋੜਾ ਤੁਹਾਨੂੰ।
ਹੂੰ।
ਉਹ ਮੈਂ ਨਾ ਇਹ ਪਤਾ ਕੀ ਆ, ਹੁਣ ਜ਼ਿਆਦਾਤਰ ਆਪਾਂ ਕਹਿ ਦਿੰਦੇ ਆ ਵੀ ਸਾਨੂੰ ਜੂਸ ਦੇ ਡੱਬੇ ਦੇ ਕੇ ਗਏ ਤੇ ਉਹ ਕਹਿਣਗੇ ਵੀ ਅਸੀਂ ਆਪਣੀ ਆਰੇ ਨਾਲ ਡੱਬਾ ਹੀ ਨਹੀਂ ਦਿੱਤਾ।
ਉਹਨਾਂ ਤੇ ਕਹਿਣਾ ਕਹਿਣਾ ਵਾ, ਸਾਨੂੰ
ਹੂੰ।
ਤੇ ਇਹ ਤੋਰ ਤੇ ਤੋਰਨੀ ਪੈਣੀ ਆ, ਕੋਈ ਤੇ ਤੋਰੂਗਾ।
ਦੇਣੇ ਪੈਣੇ ਆ। ਹਾਂਜੀ।
ਅਸੀਂ ਕਿਸੇ ਰਿਸ਼ਤੇਦਾਰ ਨੇ ਨਹੀਂ ਗੁੱਸਾ ਕੀਤਾ, ਕਿਸੇ ਇੱਥੇ ਗਵਾਂਢ ਮਹੱਲੇ ਵਾਲੇ ਕਿਸੇ ਨੇ ਗੁੱਸਾ ਨਹੀਂ ਕੀਤਾ।
ਆਹੋ ਤੇ
ਕਈਆਂ ਨੇ ਸਗੋਂ ਕਿਹਾ ਵੀ ਚਲੋ ਆਹ ਤੇ ਬਹੁਤਾ ਵਧੀਆ ਕੀਤਾ, ਚਾਲ ਚਲਾਈ ਤੁਹਾਂ, ਤੋਰ ਤੋਰੀ ਆ, ਅਸੀਂ ਵੀ ਗਾਂਹ ਰਿਸ਼ਤੇਦਾਰਾਂ ਨੂੰ ਏਦਾਂ ਕਰਾਂਗੇ।
ਆਹੋ, ਖਰਚਾ ਹੀ ਘਟਦਾ,
ਇੱਕ ਕਾਰਡ ਛਪਾਓ, ਇੱਕੇ ਦਿਨ 'ਚ ਸਾਰਿਆਂ ਨੂੰ ਵਿਆਹ ਕਹਿ ਦਿੱਤਾ, ਇੱਕੇ ਦਿਨ 'ਚ ਹੀ, ਬੈਠਿਆਂ ਬੈਠਿਆਂ ਨਾ, ਨਾਲੇ ਨਿਆਣਿਆਂ ਨੇ ਕਹਿ ਦਿੱਤਾ।
ਖਰਚਾ ਹੀ ਘਟਦਾ ਵਾ, ਖਰਚਾ ਹੀ ਘਟਦਾ ਵਾ।
ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਹੁਣ ਕੇ ਰਿਸ਼ਤੇਦਾਰ ਵਿਆਹ ਵੇਖਣ ਆਉਂਦੇ ਆ, ਆਪਾਂ ਬੂੰਦੀ ਭਾਜੀ ਦਿੰਦੇ ਹੀ ਆ ਉਹਨਾਂ ਨੂੰ, ਬਸ ਠੀਕ ਆ।
ਹੂੰ।
ਉਹਨਾਂ ਨੇ ਅਜੇ ਤੇ
ਫਿਰ ਗੁੱਡੀਆਂ ਨੂੰ ਲੈਣ ਜਾਣਾ ਵਾ, ਉਹ ਖਰਚਾ ਸਾਨੂੰ, ਫਿਰ ਘਰੇ ਆਉਣਾ ਉਹਨਾਂ ਨੇ, ਉਹ ਖਰਚਾ।
ਉਹ ਵੀ ਖਰਚਾ। ਹੂੰ, ਖਰਚਾ ਬੜਾ।
ਆ ਜਿਹੜਾ ਨਾ ਤੁਹਾਂ ਡੇਢ ਮਹੀਨਾ ਆ ਨਾ, ਇਹ ਜੇ ਤੁਸੀਂ ਹਰ ਇੱਕ ਨੂੰ ਡੱਬਾ ਦੇ ਕੇ ਆਉਂਦੇ ਜੇ, ਕਾਰਡ ਦੇ ਕੇ ਆਉਂਦੇ ਜੇ, ਤੇ ਇਹ ਹਿਸਾਬ ਨਾਲ ਤੁਹਾਨੂੰ ਹੁਣ ਤੋਂ ਹੀ ਕੰਮ ਸ਼ੁਰੂ ਆ।
ਹਾਂਜੀ।
ਹੂੰ।
ਅੱਜ ਇੱਧਰ ਚਲੇ ਗਏ, ਕੋਈ ਰਿਸ਼ਤੇਦਾਰ ਇੱਧਰ ਆ ਤੇ ਕੋਈ ਇੱਧਰ ਆ,
ਨਾ ਏਦਾਂ ਹੀ ਸਾਰੇ ਵੱਖੋ ਵੱਖਰੇ।
ਹੈ ਕਿ ਨਹੀਂ? ਚਾਰ ਸਵੇਰੇ ਤੇ ਰਿਸ਼ਤੇਦਾਰ ਆ, ਕਈਆਂ
ਹੂੰ।
ਫਿਰ ਤਾਂ ਫਿਰ ਤੁਹਾਡੇ 'ਚ ਇਹ ਵੀ ਰਿਵਾਜ ਆ ਵੀ ਨਾਨਕਿਆਂ ਨੂੰ ਭਾਜੀ ਵੀ ਪਾਉਂਦੇ ਆ,
ਨੂੰ ਫਿਰ ਕਹਿਣਾ ਪੈਂਦਾ
ਹਾਂਜੀ।
ਹੂੰ।
ਹਨਾ? ਇਹ ਵੀ ਗੱਲ ਤੇ
ਯਾਰ ਖਰਚੇ ਘਟਾਓ, ਜਿੰਨੇ ਘਟਾਓਗੇ ਰੋਟੀ ਪਾਣੀ ਪਤਾ ਕੀ ਕਮਾ ਕੇ ਬਹੁਤ ਔਖਾ ਹੋ ਗਿਆ ਵਾ, ਹੈ ਕਿ ਨਹੀਂ?
ਹੂੰ।
ਜਿੰਨੇ ਖਰਚੇ ਅਜੇ ਮੈਂ ਪਤਾ ਵੀ ਮੇਰਾ ਅਸੀਂ ਕੀ ਸੋਚਿਆ ਹੁਣ ਘਰ 'ਚ ਹੀ, ਜਦੋਂ ਹੁਣ ਅਸੀਂ ਵੀ ਆਪਣੇ ਗੁੱਡੀ ਦਾ ਵਿਆਹ ਕਰਨਾ ਵਾ ਤੇ ਉਹਨਾਂ ਨਾਲ ਪਹਿਲਾਂ ਇਹ ਗੱਲ ਕਰ ਲੈਣੀ ਵੀ ਆਪਾਂ ਇੱਕ ਪੈਲਸ ਕਰਨਾ ਜੇ ਇੱਕੋ ਹੀ, ਤੇ ਇੱਕੋ ਦਿਨ 'ਚ ਵਿਆਹ ਕਰਨਾ।
ਅੱਛਾ। ਠੀਕ ਠੀਕ।
ਸ਼ਗਨ ਬਰਾਤ ਦਾ ਇੱਕੇ ਦਿਨ।
ਮਤਲਬ ਪਹਿਲਾਂ ਸ਼ਗਨ ਲਾ ਲੈਣਾ, ਸਵੇਰੇ ਜਾਵਾਂਗੇ, ਮੰਨ ਲਾ ਸਿਆਲੀ ਦੇ ਦਿਨ ਆ, ਸੱਤ ਛੇ ਸੱਤ ਵਜੇ ਵੀ ਤੁਰਦੇ ਆ ਇੱਥੋਂ, ਜਾਰੇ ਰਿਸ਼ਤੇਦਾਰ ਇਕੱਠੇ ਕਰਨ ਦੀ, ਮਤਲਬ ਸ਼ਗਨ ਜਿਹਨੇ ਦੇਣਾ ਉਹਨੇ ਦੇਣਾ ਹੀ ਦੇਣਾ, ਤੁਹਾਡਾ ਦੇਣ ਜਿਹਨੇ ਦੇਣਾ ਉਹਨੇ ਦੇਣਾ ਹੀ ਆ।
ਹਾਂ।
ਇਹ ਨਾ ਆਖੋ ਵੀ ਖਣੀ ਸ਼ਗਨ ਤੋਂ ਬਾਅਦ ਦੇਣਾ ਨਹੀਂ, ਨਾ ਲੋਕੀ ਬਾਅਦ ਚ ਫੜਾਉਂਦੇ ਰਹਿੰਦੇ ਆ, ਹੈ ਕਿ ਨਹੀਂ?
ਨਾ ਬਸ।
ਇੱਕੇ ਦਿਨ ਮਤਲਬ ਪਹਿਲਾਂ ਸ਼ਗਨ ਲਾ ਲੈਣਾ ਵਾ, ਉੱਥੇ ਦਸ ਮਿੰਟ ਇੱਧਰ ਉੱਧਰ ਹੋ ਕੇ ਵਿਆਹ ਲਈ ਤਿਆਰ ਹੋ ਜਾਣਾ।
ਜੀ।
ਉਹ ਤੇ ਵੇਖ ਇੱਕੋ ਪੈਲਸ, ਘਰ ਦਾ ਹਲਵਾਈਆਂ ਦਾ ਖਰਚਾ ਘਟਦਾ, ਸੂਟਾਂ ਦਾ ਖਰਚਾ ਘਟਦਾ, ਕਿੰਨਾ ਖਰਚਾ ਘਟਦਾ, ਹੈ ਕਿ ਨਹੀਂ?
ਹੂੰ। ਸਹੀ ਗੱਲ। ਹੂੰ।
ਇਹ ਆਪਾਂ ਖਰਚੇ ਘਟਾਉਣੇ ਆ ਤੇ ਮਤਲਬ ਖਰਚੇ ਘਟਾਓ, ਮੈਂ ਕਹਿੰਦਾ ਵਾ ਜਿੰਨਾ ਕੰਟਰੋਲ ਹੁੰਦਾ ਓਨਾ ਹੀ ਕਰੋ।
ਨਾ ਇਹ ਤੇ ਗੱਲ ਹੈਗੀ ਗੱਲ।
ਠੀਕ ਹੈ ਸਰਪੰਚ ਸਾਹਿਬ।
ਗੱਲ ਤੁਹਾਡੀ ਸਮਝ ਆਈ ਕਿ ਨਹੀਂ? ਉਸ ਤਰ੍ਹਾਂ
ਆਈ ਆ ਸਰਪੰਚ ਸਾਹਿਬ, ਕਮੇਟੀ ਚੁੱਕੀ, ਉਹ ਵੀ ਨੀ ਮਿਲਣ ਡਈ ਤੇਰੇ ਤੇ ਤੇਰਾ ਤਰਲਾ ਮਾਰਨਾ ਏ, ਨਾਲੇ ਵਿਆਹ ਕਹਿ ਆਈਏ ਤੇ ਨਾਲੇ।
ਹਾਂ, ਇਹ ਤੇ ਗੱਲ ਹੈਗੀ ਆ।
ਮੈਂ ਨਾ ਮੈਂ ਤੁਹਾਨੂੰ ਦੇਣਾ ਪੈਸੇ, ਪਰ ਲੱਡੂ ਨਾ ਵੰਡਿਓ, ਨਾ ਬਰਫੀ ਦੇ ਡੱਬੇ ਨਾ ਦਿਓ,
ਹੂੰ। ਨਾ।
ਇਹ ਕੰਮ ਨਾ ਕਰਿਓ। ਕੁਛ ਨਹੀਂ ਹੁੰਦਾ, ਕੋਈ ਨਹੀਂ ਨਾਰਾਜ਼ ਹੁੰਦਾ।
ਨਾ।
ਕਹਿ ਕੇ ਤੇ ਵੇਖੋ ਉਹਨਾਂ ਨੂੰ, ਕਹ ਜਦੋਂ ਤੁਸੀਂ ਆਓਗੇ ਨਾ ਸਾਡੇ ਕੋਲ, ਤੁਸੀਂ ਵੀ ਏਦਾਂ ਹੀ ਆ ਜਿਓ।
ਹੂੰ। ਆਹੋ, ਇਹ ਤੇ ਗੱਲ ਹੈਗੀ। ਹੁਣ ਆਪੋ ਖਰਚੇ ਹੀ ਕਰਦੇ, ਜੇ ਆਪਾਂ ਨਾ ਜਾਵਾਂਗੇ ਰੀਤ ਬਾਜੂ ਕਿ ਨਹੀਂ ਜੀ, ਹੁਣ ਫੋਨਾਂ ਤੇ ਵਿਆਹ ਕਹਿੰਦੇ ਸਾਰੇ।
ਮੈਂ ਨਾ ਸਾਨੂੰ ਕਈਆਂ ਨੇ ਚੰਗਾ ਕਿਹਾ ਹੀ ਸਗੋਂ।
ਪਹਿਲਾਂ ਕਹਿੰਦੇ ਡੱਬਿਆਂ ਤੇ ਕਹਿੰਦੇ, ਪਹਿਲਾਂ ਲੋਕੀ ਕਹਿੰਦੇ ਡੱਬਿਆਂ ਤੇ, ਜੇ ਤੁਸੀਂ ਗੱਲ ਹੁਣ ਦੱਸੀ ਹੈ, ਜੇ ਇਹ ਗੱਲ ਆਪਾਂ ਮੰਨਾਂ ਮੰਨ ਕੇ ਚੱਲਣ ਵਾਲੇ ਹੋਵਾਂਗੇ ਤੇ ਹੁਣ ਗਾਂਹ ਕੰਟਰੋਲ ਹੋ ਜੂ ਹੋਰਾਂ ਤੇ ਵੀ ਹਾਂ ਵੀ ਕਹਿਣਾ ਸਹੀ ਆ।
ਯਾਰ ਇਸੇ ਤਰ੍ਹਾਂ ਹੀ ਆ, ਹੁਣ ਦਾਜ ਤੇ ਕਈ ਕੰਟਰੋਲ ਕਰ ਰਹੇ ਆ ਵੀ ਨਹੀਂ ਵੀ ਅਸੀਂ ਨਹੀਂ ਦਾਜ ਲੈਣਾ।
ਹੂੰ।
ਕਈ ਤੇ ਜ਼ਿਆਦਾ ਚੁੰਨੀ ਚੜਾਵਾ ਕਰਨ ਲੱਗ ਗਏ ਆ,
ਹੁਣ ਲੋਕਾਂ ਮਿਲਣੀਆਂ ਕਰਦੇ ਆ ਤੇ ਕੰਬਲਾਂ ਨਾਲ ਸਰੋਪਿਆਂ ਨਾਲ ਕਰਨ ਡੈ ਪਏ ਆ।
ਸਰੋਪਿਆਂ ਨਾਲ ਕਰਨ ਲੱਗ ਗਏ ਆ। ਇਹ ਕੋਈ ਨਾ ਕੋਈ ਚਾਲ ਚਲਾਊਗਾ ਤੇ ਫੇਰ ਹੀ ਆ।
ਇਹ ਖਰਚੇ ਘਟਾਓ।
ਇਹ ਪਤਾ ਹੀ ਨਹੀਂ ਲੋਕਾਂ ਨੂੰ ਵੀ ਵਾਕਿਆ ਬਿਨਾਂ ਡੱਬਿਆਂ ਤੋਂ ਵੀ ਵਿਆਹ ਹੋ ਸਕਦੇ ਆ।
ਵਿਆਹ ਜਿਹੜੀ ਮਰਿਆਦਾ ਉਹ ਤੇ ਵਿਆਹ ਹੋਣੇ ਹੀ ਆ, ਚੁੰਨੀ ਚੜਾਵਾ ਵੀ ਉਹੋ ਜਿਹਾ ਵਾ।
ਕਰੋਨਾ ਜਦੋਂ ਕਰੋਨਾ ਕਾਲ ਸੀ ਨਾ, ਉਹ ਆਪਾਂ ਨੂੰ ਸਾਰਾ ਕੁਝ ਹੀ ਸਮਝਾ ਕੇ ਗਿਆ ਵੀ ਇਸ ਤਰ੍ਹਾਂ ਵੀ ਵਿਆਹ ਹੋ ਜਾਂਦੇ ਜੀ, ਇੱਕੇ ਦਿਨ ਚ ਨਹੀਂ ਹੁੰਦੇ ਰਹੇ ਵਿਆਹ।
ਹੂੰ। ਹੁੰਦੇ ਰਹੇ ਹੁੰਦੇ ਰਹੇ।
ਕਰੋਨਾ ਕਾਲ ਚ ਜ਼ਿਆਦੇ ਵਿਆਹ ਹੋਏ, ਇਹ ਵੇਖਿਓ ਕਦੇ।
ਸਹੀ ਹੈ। ਖਰਚਾ ਵੀ ਬੜਾ ਘੱਟ ਉਹਨੂੰ ਮੋਟਰਸਾਈਕਲ ਤੇ ਚਲੇ ਗਏ।
ਹਾਂ, ਖਰਚਾ ਹੀ ਕੁਛ ਨਹੀਂ ਸੀ। ਪੰਜ ਸੱਤ ਬੰਦੇ ਆਉਂਦੇ ਸੀ, ਉਹ ਵੀ ਕਹਿੰਦੇ ਸੀ ਸਾਨੂੰ ਛੇਤੀ ਨਾਲ ਕੱਢ ਦਿਓ, ਹੁਣ ਘਲਾ ਦਿਓ, ਤੇ ਉਹ ਵੀ ਵਿਆਹ ਹੋ ਗਏ ਆ।
ਹੂੰ। ਹੂੰ।
ਤੇ ਜਿਹੜਾ ਤੁਹਾਂ ਵਿਆਹ ਕਰਨਾ ਪੈਂਤੀ ਚਾਲੀ ਹਜ਼ਾਰ ਰੁਪਈਆ ਮਤਲਬ ਏਦਾਂ ਹੀ ਜਾਣਾ ਵਾ ਡੱਬਿਆਂ 'ਚ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ, ਇਹ ਗੱਲ ਸਹੀ ਤੁਹਾਡੀ।
ਪੈਸੇ ਤੁਸੀਂ ਲੈਣੇ ਆ, ਚੱਲ ਕੋਈ ਨਹੀਂ ਆ, ਕਈ ਥਾਈਂ ਵਰਤਣ ਦੀ ਜ਼ਰੂਰਤ ਹੁੰਦੀ ਆ, ਪਰ ਇਹਨੂੰ ਕੰਟਰੋਲ ਕਰੋ।
ਹੂੰ।
ਮੈਂ ਕਈਆਂ ਨੂੰ ਕਹਿੰਦਾ ਵਾ ਵੀ ਇਹ ਆਪਾਂ ਕੰਟਰੋਲ ਕਰਨਾ ਵੀ
ਠੀਕ ਆਹੋ ਜਿੱਦਾਂ ਆਈ ਹੈ।
ਕਿਸੇ ਨੂੰ ਡੱਬਾ ਨਹੀਂ ਦੇਣਾ, ਕੋਈ ਕਾਰਡ ਨਹੀਂ ਦੇਣਾ।
ਹਾਂ, ਹੁਣ ਅਸੀਂ ਵੇਖ ਮਾਂ ਪੁੱਤ ਪਹਿਲੋਂ ਕਮੇਟੀ ਵਾਲੇ ਗਏ, ਹੁਣ ਅਸੀਂ ਤੇਰੀ ਵਾਲੇ ਨਾਲੇ ਵਿਆਹ ਕਰਾਈਏ, ਨਾਲੇ ਪੈਸਿਆਂ ਦਾ ਤਰਲਾ ਮਾਰ ਆਈਏ ਜੇ ਮਿਲ ਜਾਣ ਤੇ।
ਨਹੀਂ ਤਰਲੇ ਨੂੰ ਤੇ ਚੱਲ ਅੱਛਾ ਕੋਈ ਨਹੀਂ, ਲੈਣ ਦੇਣ ਬਣੇ ਆ। ਜੇ ਤੁਹਾਨੂੰ ਉਹ ਤੁਹਾਡੀ ਖੁਸ਼ੀ ਆ ਜੇ ਜਾਣਾ ਵਾ, ਇੱਕ ਤੇ ਤੁਹਾਡਾ ਮੈਂ ਕਹਿੰਦਾ ਟਾਈਮ ਬਚਦਾ, ਆਪਾਂ ਕੰਮਕਾਰ ਵਾਲੇ ਤੇ ਬੰਦੇ ਸਾਰੇ, ਤੇ
ਜਾਂ। ਹੂੰ।
ਏਦਾਂ ਮਤਲਬ ਉਹ ਅੱਗੇ ਤੁਹਾਡੀ ਮਰਜ਼ੀ ਆ।
ਘਰੇ ਗਏ, ਘਰੇ ਹੈ ਨਹੀਂ ਤੁਸੀਂ, ਮੈਂ ਕਿਹਾ ਚਲੋ।
ਘਰੇ ਤਾਂ ਅਸੀਂ ਬਾਜ਼ਾਰੋਂ ਆਏ ਹੋਣੇ ਅਜੇ।
ਤੀ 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 ਦੇ ਤੀ ਤੀ
ਉਹ ਦੱਸ ਦੇ ਦੱਸ ਦੇ ਤੈਨੂੰ ਵਿਆਹ ਆ, ਗੁੱਡੀ ਦਾ ਵਿਆਹ ਰੱਖਿਆ ਵਾ ਤਾਂ ਆਪਾਂ ਚੱਲਣਾ ਵਿਆਹ, ਠੀਕ ਹੈ? ਲੀੜੇ ਲੂੜੇ ਸਵਾ ਲਈ। ਹਾਂ, ਵਿਆਹ ਕਹਿੰਦੇ ਆ, ਕਹਿੰਦੇ ਵਿਆਹ ਜਾਣਾ, ਠੀਕ ਹੈ? ਆਹੋ, ਕੋਈ ਨੀ, ਚੱਲਾਂਗੇ ਚੱਲਾਂਗੇ, ਸ਼ਾਬਾਸ਼। ਮਾਰਾ ਵੇਖ
ਚਲੋ ਠੀਕ ਆ।
ਆ, ਕੋਈ ਨੀ, ਮੈਂ ਕਰ ਦੇਣਾ ਤੁਹਾਡਾ ਇੱਕ ਦੋ ਦਿਨਾਂ ਚ।
ਠੀਕ ਹੈ ਸਰਪੰਚ ਸਾਹਿਬ, ਜ਼ਰੂਰ ਕਰ ਦਿਓ, ਸਾਡੀ ਮਦਦ ਕਰਿਓ।
ਚਲੋ ਠੀਕ ਕਰ ਦਿਓ ਸਹੀ ਹੋ।
ਵਰਤਿਓ ਹੋਰ ਕਿਤੇ ਆ।
ਹਾਂ, ਤੇ ਨਾਲੇ ਦਰਸ਼ਨ ਦਿਓ ਸਾਨੂੰ ਵਿਆਹ ਤੇ ਦੋਵੇਂ ਜਾਣੇ।
ਨਹੀਂ, ਦਰਸ਼ਨ ਤੇ ਦਵਾਂਗੇ, ਗੁੱਡੀ ਦਾ ਆਪਣੀ ਦਾ ਵਿਆਹ ਆ।
ਠੀਕ ਹੈ।
ਕੋਈ ਨੀ, ਆਵਾਂਗੇ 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 ਆਵਾਂਗੇ।
ਹਾਂ, ਚੰਗਾ ਫਿਰ।
ਠੀਕ ਹੈ ਜੀ, ਠੀਕ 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 ਠੀਕ
ਹਾਂ, ਠੀਕ ਹੈ। ਚੰਗਾ ਭੈਣ ਜੀ, ਹਾਂ ਜ਼ਰੂਰ
ਚੰਗਾ ਚੰਗਾ।
ਠੀਕ।
ਆਇਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਆਵੇ ਇਹ ਵੀ ਘਰ ਨੂੰ ਚੱਲੇ ਆ, ਗਏ ਆ ਬਾਜ਼ਾਰ ਨੂੰ ਇਹਨਾਂ ਦੇ ਨਿਆਣਿਆਂ ਦੇ ਕੱਪੜੇ ਕੁੱਪੜੇ ਲੈਣ। ਘਰ ਚੱਲਦੇ ਆ ਫਿਰ ਤੇ ਦੁੱਧ ਲੈ ਆਉਣੇ, ਕੋਈ ਨੀ ਦੁੱਧ।
ਚਾਹ ਦੁੱਧ।
ਹਾਂ ਹਾਂ, ਅਸੀਂ
ਚਾਹ ਤੇ ਚਾਹ ਮਿੱਠੀ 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 ਚਾਹ
ਭੇਜ ਦੇਣੇ, ਭੇਜ ਦੇਣੇ ਆ, ਭੇਜ ਦੇਣੇ, ਮਿੱਠੀ ਮਿੱਠੀ ਭੇਜ ਦਾਂਗੇ, ਮਿੱਠੀ ਭੇਜ ਦਾਂਗੇ।
ਮਿੱਠੀ ਚਾਹ ਮਿੱਠੀ ਮਿੱਠੀ ਭੇਜੋ।
ਆ ਠੀਕ ਹੈ।